ਓ ਜੱਟੀਆ ਟੋਰਾ ਨੀ ਜੱਟ ਉੱਡਦਾ ਜੱਟ।
ਹੈਲੋ ਦੋਸਤੋ, ਕੀ ਹਾਲ ਚਾਲ ਹੈ? ਤੁਹਾਡਾ ਸਾਰਿਆਂ ਦਾ ਨਵੇਂ vologe ਦੇ ਵਿੱਚ ਸਵਾਗਤ ਹੈ। ਆਸ ਕਰਦਾ ਕਿ ਤੁਸੀਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅੱਜ ਦੋਸਤੋ ਅਸੀਂ ਜਾ ਰਹੇ ਹਾਂ ਕਾਲੇ ਕੇ ਮੇਲੇ, ਠੀਕ ਹੈ। ਕਾਲੇ ਕੇ ਮੇਲੇ ਇੰਜੋਏ ਅੱਜ ਦੇਖਦੇ ਹਾਂ, ਮਾਤਾ ਸੀਤਲਾ ਮਾਤਾ ਦਾ ਮੇਲਾ ਹੈ। ਅੱਗੇ ਜਾ ਕੇ ਤੁਹਾਨੂੰ ਦਿਖਾਉਣੇ ਆ ਵੀ ਕਿਵੇਂ ਆ, ਕੀ ਗੱਲਬਾਤ ਹੈ, ਠੀਕ ਹੈ। ਤੇ ਹੁਣ ਰੈਡੀ ਹੋ ਰਹੇ ਆ। ਮੈਂ ਤਾਂ ਹੋ ਗਿਆ ਰੈਡੀ ਬਿਲਕੁਲ, ਸਾਡਾ ਫਤਿਹ ਵੀ ਹੋ ਗਿਆ ਰੈਡੀ।
ਫਤਿਹ ਵੀ ਰੈਡੀ ਆ।
ਜਾਂ ਸਾਡਾ ਹਰਵਿੰਦਰ ਸਿੰਘ ਵੀ ਹੋ ਗਿਆ। ਫਤਿਹ ਦੀ ਮੰਮੀ ਹਜੇ ਚਾਹ ਪੀ ਰਹੀ ਹੈ। ਇਹ ਕਹਿੰਦੀ ਚਾਹ ਪੀ ਕੇ ਉਸ ਤੋਂ ਬਾਅਦ ਮੈਂ ਸਿਰ ਸੁਰ ਵਾਹ ਕੇ ਤੇ ਫਿਰ ਜਾਣਾ ਸੀ। ਫਿਰ ਅਸੀਂ ਤੁਰਾਂਗੇ ਇੱਥੇ। ਅੱਜ ਕਾਲੇ ਕੇ ਵਿਖੇ ਮੇਲਾ ਮਾਤਾ ਸੀਤਲਾ ਮਾਤਾ ਦਾ ਮੇਲਾ ਇੰਜੋਏ ਕਰਨ ਲਈ ਜਾ ਰਹੇ ਹਾਂ ਅਸੀਂ। ਮਾਤਾ ਦੇ ਮਿੱਟੀ ਕੱਢ ਕੇ ਆਉਣੀ ਆ, ਠੀਕ ਹੈ ਜੀ।
ਉਹਨਾਂ ਨੂੰ ਕਹਿਣਾ।
ਅੱਗੇ ਜਾਵਾਂਗੇ ਅਸੀਂ ਮਿੱਟੀ ਕੱਢਣ। ਤੇ ਸਾਡੇ ਦੂਜੇ ਨਾਲ ਦੇ ਸਾਥੀ ਸਾਡੇ ਚੱਲ ਗਏ, ਬਾਗੇ, ਉਹ ਪਹਿਲਾਂ ਹੀ ਬਾਗੇ। ਠੀਕ ਹੈ। ਹਾਂਜੀ ਮਿੱਤਰੋ, ਅਸੀਂ ਹੋ ਗਏ ਸਾਰੇ ਰੈਡੀ, ਠੀਕ ਹੈ। ਹੁਣ ਜਿੰਦੇ ਜਿੰਦੇ ਲਾਉਣ ਜਾ ਰਹੇ ਹਾਂ ਬਸ। ਲੌਕ ਲਾਤਾ ਰੂਮ ਨੂੰ, ਇੱਧਰ ਵੀ ਲਾ ਦਈਏ। ਲਓ ਜੀ ਮਿੱਤਰੋ, ਹੋ ਗਏ ਰੈਡੀ ਤੇ ਹੁਣ ਚੱਲੇ ਆ ਆਪਾਂ ਕਾਲੇ ਕੇ ਮੇਲੇ। ਆਪਾਂ ਹੋ ਗਏ ਸਟਾਰਟ, ਠੀਕ ਹੈ। ਰੈਡੀ ਹੋ ਗਏ ਸਾਰੇ ਜਾਣੇ, ਹੋ ਗਏ ਤਿਆਰ। ਕਹਿੰਦੇ ਅੱਜ ਮੇਲੇ ਘੁੰਮ ਕੇ ਆਉਣਾ, ਠੀਕ ਹੈ। ਲਓ ਵੀ ਮਿੱਤਰੋ, ਪਹੁੰਚ ਚੁੱਕੇ ਆ ਬਾਬੇ ਆਪਾਂ ਕਾਲੇ ਕੇ ਮੇਲੇ। ਕਾਲੇ ਕੇ ਦੇ ਮੇਲੇ ਅੱਜ ਪਹਿਲਾ ਦਿਨ, ਫਸਟ ਟਾਈਮ ਆ, ਫਸਟ ਦਿਨ ਆ। ਸਾਰੇ ਦੁਕਾਨਾਂ ਲੱਗੀਆਂ ਪਈਆਂ ਨੇਗੀਆਂ। ਬੇਬਿਆਂ ਹਾਕ ਮਾਰ ਰਹੀਆਂ ਨੇ ਸਾਨੂੰ, ਦੇਖੋ, ਮਾਤਾ ਦਾ ਪ੍ਰਸਾਦ ਲੈ ਜਾਓ ਕਹਿੰਦੇ। ਸਾਰੇ ਦੇਖੋ, ਅੱਜ ਥੋੜੀ ਜਿਹੀ ਚਹਿਲ ਪਹਿਲ ਘੱਟ ਆ ਬਾਬਿਓ। ਸਾਡੇ ਇੱਥੇ ਬੰਦੇ ਵੀ ਪਹਿਲਾਂ ਪਹੁੰਚ ਚੁੱਕੇ ਆ ਕੁਛ। ਕੁਛ ਸਾਡੇ ਬੰਦੇ ਮੂਹਰੇ ਖੜੇ ਆ, ਹਜੇ ਸਾਡੀ ਵੇਟ ਕਰ ਰਹੇ ਆ। ਉਹ ਲੱਭ ਰਿਹਾ ਕਿੱਥੇ ਖੜੇ ਆ, ਦੇਖਦੇ ਆ ਅਸੀਂ ਕਿੱਥੇ ਖੜੇ ਆ। ਮੇਲੇ ਦਾ ਮਾਹੌਲ, ਉਹਨਾਂ ਨੂੰ ਪੁੱਛ ਤਾਂ ਲਓ ਕਿੱਥੇ ਆ। ਲਓ ਬਾਬਿਓ, ਮੇਲਾ ਹੋ ਗਿਆ ਸਟਾਰਟ। ਇੱਥੇ ਪੂਰੀ ਚਹਿਲ ਪਹਿਲ ਅੱਜ ਪਹਿਲੇ ਦਿਨ, ਪਹਿਲੇ ਦਿਨ ਹੀ ਬਹੁਤ ਇਕੱਠ ਹੈ। ਕੱਲ ਨੂੰ ਤਾਂ ਬਹੁਤ ਜ਼ਿਆਦਾ ਹੋਣਾ। ਅੱਜ ਪਹਿਲੇ ਦਿਨ ਹੀ ਮੇਲੇ ਦਾ ਬਹੁਤ ਇਕੱਠ ਹੈ। ਸਾਰੇ ਦੁਕਾਨਾਂ ਦੁਕੂਨਾਂ ਲੱਗੀਆਂ ਹੋਈਆਂ ਨੇਗੀਆਂ। ਪ੍ਰਸਾਦ ਇੱਥੋਂ ਹੀ ਲੈ ਲਾ।
ਮੰਮੀ ਵਰਗੇ ਨੂੰ ਪੁੱਛ ਲਾਂਗੇ।
ਚੱਲ ਕੋਈ ਨਾ, ਉਹਨਾਂ ਨੂੰ ਪੁੱਛਦੇ ਆਪਾਂ ਕਿੱਥੋਂ ਲੈਣਾ। ਕਿਵੇਂ?
ਉਹ ਸਾਡੇ ਬੰਦੇ ਆ ਚੁੱਕੇ ਆ ਪਹਿਲਾਂ, ਹੁਣ ਮਿਲਿਆ ਸਾਡੇ ਬੰਦੇ ਦੇਖੋ।
ਅਸੀਂ ਤੁਹਾਡੇ ਤੋਂ ਪਹਿਲਾਂ ਆ ਗਏ। ਫਿਰ ਕੀ ਹੋ ਗਿਆ? ਭਾਈ ਮੈਂ ਆਖਣਾ
ਤੇ ਸਾਰੇ ਦੇਖੋ ਜੀ ਮੇਲੇ ਦੇ ਵਿੱਚ ਦੁਕਾਨਾਂ ਦੀ ਪੂਰੀ ਚਹਿਲ ਪਹਿਲ ਸਾਰੀ ਦਿਖ ਰਹੀ ਹੈ। ਸਾਰੇ ਮੇਲੇ ਦੇ ਵਿੱਚ ਦੇਖੋ ਡੱਬੇ ਲੱਗ ਰਹੇ ਆ, ਇੱਧਰ ਦੁਕਾਨਾਂ ਹਜੇ ਹੋਰ ਵੀ ਲੱਗਣਗੀਆਂ। ਅੱਜ ਬਾਬੇ ਥੋੜਾ ਜਿਹਾ ਜ਼ਿਆਦਾ ਘੱਟ ਨਹੀਂ ਹੈਗਾ, ਥੋੜਾ ਜਿਹਾ ਘੱਟ ਹੈ, ਅੱਗੇ ਥੋੜਾ ਜਿਹਾ ਜ਼ਿਆਦਾ ਹੋਊਗਾ।
ਕੋਈ ਨਾ ਪਤਾ, ਪਹਿਲਾਂ ਮੱਥਾ ਟੇਕ ਕੇ ਫੇਰ ਆਉਂਦੇ ਹੋਏ ਲਵਾਂਗੇ।
ਹਜੇ ਦੁਕਾਨਾਂ ਨਵੀਆਂ ਲੱਗ ਰਹੀਆਂ ਨੇਗੀਆਂ, ਮਤਲਬ ਕਿ ਅੱਜ ਸ਼ਾਮ ਤੱਕ ਪੂਰੀ ਚਹਿਲ ਪਹਿਲ ਹੋ ਜਾਣੀ, ਸ਼ਾਮ ਤੱਕ ਤਾਂ ਪੂਰੀਆਂ ਹੋਣਗੀਆਂ। ਇੱਧਰ ਮਠਿਆਈ ਬਣ ਚੁੱਕੀ ਹੈ, ਜੇ ਕਿਸੇ ਨੇ ਖਾਣੀ ਹੈ ਦੱਸ ਦਿਓ। ਪਕੌੜੇ ਵੀ ਤਿਆਰ ਨੇ, ਬ੍ਰੈਡ ਵੀ ਤਿਆਰ ਹੈ। ਦੇਖੋ ਜੀ ਮਾਤਾ ਰਾਣੀ ਦਾ ਪ੍ਰਸਾਦ ਲੈ ਰਹੇ ਹਾਂ ਅਸੀਂ ਇੱਥੋਂ। ਕਿਵੇਂ ਆ? ਇਹ ਮਿਲ ਗਿਆ ਆਪਣਾ ਯਾਰ ਬੇਲੀ।
ਕੀ ਬਣਦਾ ਬਣਾਉਂਦਾ?
ਆ ਕੁਛ ਨਹੀਂ, vologe
ਵਧੀਆ ਚੱਲੀ ਜਾਂਦੀਆਂ ਨੇ vologe ਵਾਲੀਆਂ ਵੀਡੀਓ ਵੀ।
ਘੈਂਟ ਆ। ਹੋਰ ਸੈੱਟ ਹੈ? ਲੈ ਲਿਆ ਲਓ ਜੀ, ਮਾਤਾ ਦਾ ਲੈ ਲਿਆ ਪ੍ਰਸਾਦ। ਇਸ ਤੋਂ ਬਾਅਦ ਲਓ ਵੀ ਮਿੱਤਰੋ, ਇੱਧਰ ਲਾ ਰਹੇ ਹਾਂ ਅਸੀਂ, ਜਾ ਰਹੇ ਹਾਂ ਅਸੀਂ ਚੱਪਲਾਂ, ਸਾਡੇ ਜੁੱਤੇ ਅਸੀਂ ਕੱਢ ਰਹੇ ਹਾਂ ਇੱਥੇ। ਇਹ ਦੇਖੋ ਜੀ ਲੱਗ ਚੁੱਕਿਆ ਸੇਲ ਇੱਥੇ, ਅਸੀਂ ਲਾਏ ਜੁੱਤੇ। ਇਸ ਤੋਂ ਬਾਅਦ ਚੱਲ ਰਹੇ ਹਾਂ ਅਸੀਂ ਮੰਦਿਰ ਦੇ ਵਿੱਚ। ਲਓ ਜੀ ਬਾਗੇ ਮਾਤਾ ਵੈਸ਼ਨੂੰ ਦੇ ਮੇਲੇ।
ਉਹ ਵੀ ਵੀਡੀਓ ਬਣਾਉਣਾ ਸੀ।
ਅੱਜ ਇਕੱਠ ਹੈ, ਕੱਲ੍ਹ ਨੂੰ ਜ਼ਿਆਦਾ ਇੱਥੇ ਇਕੱਠ ਹੋਣਾ। ਲਓ ਜੀ ਜਾ ਰਹੇ ਹਾਂ ਅਸੀਂ ਮਾਤਾ ਦੇ ਮੰਦਿਰ। ਇਹ ਆ ਮਾਤਾ ਸੀਤਲਾ ਮਾਤਾ ਦਾ ਮੰਦਿਰ, ਪਹਿਲੇ ਮੰਦਿਰ ਦੇ ਵਿੱਚ ਜਾ ਰਹੇ ਹਾਂ।
ਕਿੱਧਰ ਬਣਾਉਣਾ?
ਸ਼ੀਤਲਾ ਮਾਤਾ ਜੀ ਦਾ ਮੇਲਾ।
ਜੈ ਮਾਤਾ।
ਦੇਖੋ ਦੋਸਤੋ, ਇੱਥੇ ਨਿਕਲ ਰਹੀ ਹੈ। ਬੈਠੋ, ਬੈਠੋ। ਮਾਤਾ ਦੇ ਨਾਅਰੇ ਲੱਗ ਰਹੇ ਆ ਸਾਰਾ ਇੱਕ।
ਕੱਢ ਲੈ।
ਇਹ ਮਾਤਾ ਦੀ ਮਿੱਟੀ ਨਿਕਲ ਰਹੀ ਹੈ ਜਹਾਂ।
ਜੈ ਮਾਤਾ ਦੀ, ਮਹਾਮਾਈ ਤੁਹਾਡੀ ਮਨ ਦੀ ਮੁਰਾਦ ਪੂਰੀ ਕਰੇ, ਤੁਹਾਡੀ ਯਾਤਰਾ ਸਫਲ ਕਰਕੇ 10 ਰੁਪਏ ਦੀ ਸੇਵਾ ਲਾਇਆ। ਬਹੁਤ ਵੱਡੀ ਸੇਵਾ, ਕੰਨਿਆ ਰਾਜੀ ਰਹਿ।
ਲੱਡੂਆਂ ਜੋੜਾ ਲੈ ਲਾ ਬਸ। ਆਹ ਦੂਜਾ ਮੰਦਰ ਆ ਗਿਆ ਮਾਤਾ ਦਾ। ਦੂਜੀ ਮਾਤਾ ਦੇ ਮੰਦਰ ਵਿੱਚ ਵੀ ਜਾਣਾ। ਲਓ ਵੀ ਮਿੱਤਰੋ, ਆਪਾਂ ਜਾ ਆਏ ਮਾਤਾ ਦੇ, ਮਾਤਾ ਵਿਚਾਰੀ ਦੇ ਮੰਦਰ ਜਾ ਕੇ ਮੱਥਾ ਟੇਕ ਆਂਦਾ। ਠੀਕ ਹੈ, ਤੇ ਹੁਣ ਲੈ ਕੇ ਜਾਂਦੇ ਆ ਬੱਚਿਆਂ ਨੂੰ ਮੇਲੇ ਦੇ ਵਿੱਚ, ਇਹ ਗੁਰਦੁਆਰਾ ਸਿੰਘ ਸਾਹਿਬ।
ਕਾਲੇ ਕਿਆਂ ਦੇ ਮੇਲੇ ਪਹਿਲੇ ਦਿਨ ਹੀ ਬਹੁਤ ਚਹਿਲ ਪਹਿਲ, ਬਹੁਤ ਜ਼ਿਆਦਾ ਰਸ਼, ਬਹੁਤ ਵੱਡਾ ਇਕੱਠ ਹੁੰਦਾ ਬਾਬੇ। ਇੱਧਰ ਜਾ ਰਹੇ ਦੇਖੋ ਝੂਲੇ ਵਗੈਰਾ।
ਮੰਮੀ, ਉਹ ਪਈਆਂ ਨੇ।
ਦੇਖੋ ਝੂਲੇ ਝਾਲੇ ਵਗੈਰਾ, ਇੱਧਰ ਦੁਕਾਨਾਂ ਲੱਗੀਆਂ ਪਈਆਂ ਨੇ, ਇੱਧਰ ਨਿਕਲਦੀ ਹੈਗੀ ਮਿੱਟੀ। ਦੇਖੋ ਮਤਲਬ ਝੂਲੇ ਦੇ ਨਜ਼ਾਰੇ। ਲਓ ਜੀ, ਹੁਣ ਕਰਨ ਲੱਗੇ ਸ਼ਾਪਿੰਗ। ਠੀਕ ਹੈ, ਕਿਹੜੀਆਂ ਚੂੜੀਆਂ ਪਸੰਦ ਆਈਆਂ ਤੇਰੇ?
100 ਰੁਪਏ ਦੀ ਸੇਲ ਹੈ, ਕੋਈ ਵੀ ਲੈ।
100-100 ਰੁਪਏ ਦੀਆਂ ਚੂੜੀਆਂ, ਕਿਹੜੀਆਂ ਮਰਜ਼ੀ ਲੈ ਲਓ। ਮਹਿੰਗੀਆਂ ਸਸਤੀਆਂ ਲੱਗੀਆਂ? ਵਧੀਆ ਲੱਗੀਆਂ।
ਕਹਿੰਦੇ ਮਹਿੰਗੀਆਂ ਜੀ, ਕਹਿੰਦੇ ਮੈਂ ਤਾਂ ਪਾਉਣੀਆਂ ਨਹੀਂ, ਮੇਰੇ ਤਾਂ ਹੱਥ ਖਰਾਬ ਹੋ ਜਾਂਦਾ, ਬਾਹਾਂ ਖਰਾਬ ਹੋ ਜਾਂਦੀਆਂ।
ਕੀ ਲੈਣਾ ਤੈਂ ਹੁਣ? ਕੀ ਲੈਣਾ? ਸਪਿਨਰ ਲੈਣਾ?
ਕਿੰਨੇ ਦਾ? 100 ਦਾ। 100 ਦਾ ਜੀ,
ਲੈ ਲਓ। ਫਤਿਹ ਨੇ ਲੈ ਲਿਆ ਸਪਿਨਰ। ਸਪਿਨਰ ਹੀ ਲੈਣਾ, ਹੋਰ ਤਾਂ ਨਹੀਂ ਕੁਛ ਲੈਣਾ? ਕੱਲਾ ਇਹਨੇ ਲੈ ਲਿਆ ਸਪਿਨਰ।
ਇਹ ਪਾ ਲਵਾਂ ਸੀ ਬੈਗ ਚ ਨੂੰ।
ਕਿੰਨੇ ਦਾ ਹੈ?
ਇਹਦੇ ਵਿੱਚ ਪਾ ਦੇ ਬੈਗ ਚ। ਇਕੱਠਾ ਕਰੀ ਜਾ, ਖੇਡਾਂ ਕਰ। ਇਹਦੇ ਵਿੱਚ ਪਾ ਦੇ, ਖੇਡਾਂ।
ਇਹ ਤਾਂ ਕਰਾਉਣਾ।
ਕੀ ਲੈਣਾ ਸੀ ਤੁਸੀਂ?
ਬੁੜੀਆਂ ਮੇਲੇ ਚੋਂ ਕੱਢਣੀਆਂ ਬਹੁਤ ਔਖੇ ਹੁੰਦੇ ਨੇਗੇ। ਹੁਣ ਆਹ 10-10 ਰੁਪਏ ਸੇਲ ਲਿਖਿਆ ਹੋਇਆ, ਇਹਦੇ ਖੜ ਗਏ, ਕਹਿੰਦੇ ਅਸੀਂ ਪਤਾ ਨਹੀਂ ਕੀ ਕੀ ਲੈ ਕੇ ਜਾਣਾ। ਛੇਤੀ ਇਹਨਾਂ ਦੇ ਪਸੰਦ ਨਹੀਂ ਆਉਂਦੀ ਆਈਟਮ ਕੋਈ। ਹੁਣ ਇੱਥੋਂ ਕੀ ਲੈਣਾ ਹੈ?
ਖਰਾਬ ਨੇ।
ਹੁਣ ਕਿਹਨੇ ਲੈਣਾ ਕੁਛ?
ਵੀਰਾ ਕੁੱਟੂ ਦੇਖ ਲੈ ਤੈਨੂੰ। ਜਮੈਟਰੀ ਬਾਕਸ ਉਹੀ ਆ। ਦੇਖੀ ਕੱਢ ਕੇ।
ਲੈ ਵੀ ਮਿੱਤਰੋ, ਮੇਲਾ ਹੋ ਗਿਆ ਸਮਾਪਤ। ਹਾਂਜੀ, ਆਈਸਕ੍ਰੀਮ ਆ ਜਾਂਦੀ ਉੱਥੇ, ਇੱਥੇ ਕਿੱਥੇ ਹੈ?
ਆ ਗਈ ਏ।
ਆ ਜਾ, ਕਿਹੜੀ ਲੈਣੀ ਆ? Ice cream, Gopal ice cream.
ਮਸ਼ਹੂਰ ਖੋਏ ਵਾਲੀ ਕੁਲਫੀ।
ਕਿਹੜੀ ਲੈਣੀ ਆ?
ਖੋਏ ਵਾਲੀ ਕੁਲਫੀ, ਖੋਏ ਵਾਲੀ ਕੁਲਫੀ, ਖੋਏ ਵਾਲੀ ਕੁਲਫੀ, ਖੋਏ ਵਾਲੀ ਕੁਲਫੀ। ਜੀ ਹਾਂ ਵੀਰ ਜੀ, ਭੈਣ ਗੋਪਾਲ ਆਈਸ ਭੀਮ ਵਾਲਿਆਂ ਦੀ ਮਸ਼ਹੂਰ ਬਹੁਤ ਹੀ ਵਧੀਆ ਖੋਏ ਵਾਲੀ ਕੁਲਫੀ ਆ ਗਈ ਹੈ।
ਰਬੜੀ ਵਾਲੀ ਲੈ ਲਾ, ਰਬੜੀ ਵਾਲੀ। ਦੂਜੀ ਆਹੀ ਲੈ ਲਾ, ਆਹੀ।
ਸਾਡੇ ਕੋਲੋਂ ਗੋਪਾਲ ਆਈਸ ਭੀਮ ਵਾਲਿਆਂ ਦੀ ਮਸ਼ਹੂਰ ਖੋਏ ਵਾਲੀ ਕੁਲਫੀ, ਪਿਸਤਾ ਕੁਲਫੀ, ਚਾਕਲੇਟ ਕੁਲਫੀ, Sugar free kulfi, choco feast kulfi, cone butterscotch,
ਕਿੰਨੇ ਲੈਣੀ? 10 ਵਾਲੀ? ਕਿੰਨੇ ਬੰਦੇ ਆ? ਚਾਰ। ਬਸ ਦੇਖ ਕੇ ਅਟਕਾ ਹੋ ਜੂ।
ਡਰਾਈ ਫਰੂਟ।
ਆਹ ਦਵਾ ਦੇ, ਡੱਬੀ ਵਾਲੀ ਦੇ ਦੇ। ਇੱਕ ਦੇ ਦੇ ਇਹਨੂੰ ਡੱਬੀ ਵਾਲੀ, ਬਾਕੀ ਦੂਜੀ ਦੇ ਦੇ।
ਸਪੈਸ਼ਲ ਜਲ ਜੀਰਾ ਕੁਲਫੀ ਮਿਲਦੀ ਹੈ। ਤਾਂ ਜੀ ਫਿਰ ਆਓ ਜੀ ਸਾਡੇ ਆਓ, ਠੰਡੀ ਠਾਰ ਕੁਲਫੀ ਖਾਓ, ਗਰਮੀ ਤੋਂ ਛੁਟਕਾਰਾ ਪਾਓ, ਗਰਮੀ ਤੋਂ ਛੁਟਕਾਰਾ ਗਰਮੀ ਤੋਂ ਛੁਟਕਾਰਾ।
ਇਹ ਲੈਣੇ ਆ ਬਸ। ਛੇ ਦੇ ਦਿਓ, ਛੇ। ਲੈ ਵੀ ਮਿੱਤਰੋ, ਲੈ ਲਈਆਂ ਆਈਸਕ੍ਰੀਮਾਂ, ਹੁਣ ਕਿੰਨੀਆਂ ਲੈ ਲਈਆਂ?
ਛੇ।
ਬਹੁਤ ਮੁਸ਼ਕਲ ਨਾਲ ਲਾਹਿਆ ਬਈ ਇਹਦੇ ਤੋਂ।
ਆ ਮੇਰੇ ਪਾਸ
ਲੈ ਵੀ ਮਿੱਤਰੋ, ਮੇਲੇ ਚੋਂ ਆ ਗਏ ਆਪਾਂ ਵਾਪਸ। ਮੇਲੇ 'ਚ ਇਕੱਠ ਥੋੜਾ ਠੀਕ ਸੀਗਾ, ਕੱਲ ਨੂੰ ਜ਼ਿਆਦਾ ਇਕੱਠ ਹੋਊ, ਅੱਜ ਤਾਂ ਘੱਟ ਸੀਗਾ। ਮੇਲੇ 'ਚ ਫਤਿਹ ਵੀਰ ਕਹਿੰਦਾ ਖਾਣੀਆਂ ਨੇ ਅਸੀਂ ਕੁਲਫੀਆਂ, ਅਸੀਂ ਲੈ ਲਈਆਂ ਕੁਲਫੀਆਂ, ਹੁਣ ਸਾਰਿਆਂ ਨੇ ਕੁਲਫੀ।